Hello everyone, welcome to Kanika Commerce Academy. Finally ਅੱਜ ਦਿਨ ਹੈਗਾ ਆ, ਬਹੁਤ ਇੰਤਜ਼ਾਰ ਕੀਤਾ ਤੇ ਅੱਜ ਸਾਡਾ ਐਗਜ਼ਾਮ ਹੈਗਾ। ਗੱਲ ਕਰ ਰਹੀ ਹੈਗੀ ਆ ਮੈਂ inspectoraudit ਤੇ juniorauditor ਵਾਲਿਆਂ ਦੀ। ਐਗਜ਼ਾਮ ਤੋਂ ਪਹਿਲਾਂ ਦੇਖ ਲਿਓ, ਇੰਸਟਰਕਸ਼ਨ ਸਾਰੀਆਂ ਚੈੱਕ ਕਰ ਲਿਓ, ਇੱਕ ਸੈਪਰੇਟ ਨਾਲ ਫੋਟੋ ਵਗੈਰਾ ਲੈ ਜਿਓ। ਬਾਲ ਪੈਨ ਚਾਹੀਦੀ ਸੀ ਤੁਹਾਨੂੰ ਬਲੂ ਜਾਂ ਬਲੈਕ, ਉਹ ਲੈ ਕੇ ਜਾਣੀ ਹੈਗੀ ਆ। ਕੋਈ ਸਮਾਰਟ ਵਾਚ ਤੁਹਾਡੇ ਨਾਲ ਲੱਗੀ ਹੋਵੇ, ਕੋਈ ਕੈਲਕੂਲੇਟਰ, ਕੋਈ ਇਲੈਕਟ੍ਰੋਨਿਕ ਡਿਵਾਈਸ ਨਹੀਂ ਲੈ ਕੇ ਜਾਣਾ। ਆਪਣੇ ਐਡਮਿਟ ਕਾਰਡ ਦਾ ਖਾਸ ਕਰ ਧਿਆਨ ਰੱਖਣਾ ਹੈਗਾ। ਮੈਂ ਇੰਸਟਰਕਸ਼ਨਸ ਕੱਲ੍ਹ ਹੀ ਮੈਂਸ਼ਨ ਕਰ ਦਿੱਤੀਆਂ ਸੀਗੀਆਂ। ਤੇ ਇੱਕ ਗੱਲ ਜ਼ਰੂਰ ਧਿਆਨ ਰੱਖਿਓ, ਪੇਪਰ ਅਟੈਂਪਟ ਕਰਨ ਦੇ ਟਾਈਮ ਨੈਗੇਟਿਵ ਮਾਰਕਿੰਗ ਹੈਗੀ ਆ, ਤਾਂ ਬੜਾ ਸੋਚ ਸਮਝ ਕੇ ਕਰਨਾ, ਕਿਉਂਕਿ ਅਗਰ ਤੁਸੀਂ ਗਲਤ ਅਟੈਂਪਟ ਕੀਤੇ ਹੈਗੇ ਕੁਐਸਚਨਸ ਤਾਂ ਕੀ ਹੋ ਜਾਏਗਾ, ਤੁਹਾਡੇ ਸਹੀਆਂ ਵਿੱਚੋਂ ਵੀ ਨੰਬਰ ਕੱਟ ਜਾਣਗੇ। ਜਿਹਦੇ ਵਿੱਚ ਹਲਕਾ ਜਿਹਾ ਵੀ ਡਾਊਟ ਲੱਗ ਰਿਹਾ ਹੈਗਾ, ਓਵਰ ਕੌਨਫੀਡੈਂਸ ਨਹੀਂ ਹੋਣਾ, ਘੱਟੋ ਘੱਟ ਕੁਐਸਚਨ ਨੂੰ ਦੋ ਜਾਂ ਤਿੰਨ ਵਾਰ ਰੀਡ ਕਰੋ। ਅਗਰ ਲੱਗ ਰਿਹਾ ਕੋਈ ਕੁਐਸਚਨ ਤੇ ਅਟਕ ਰਹੇ ਹੈਗੇ ਆ, ਪੈਨਿਕ ਨਹੀਂ ਹੋਣਾ, ਉੱਥੇ ਖੜ੍ਹ ਕੇ ਆਪਣਾ ਟਾਈਮ ਵੇਸਟ ਨਹੀਂ ਕਰਨਾ, ਪਹਿਲਾਂ ਉਹ ਵਾਲੇ ਅਟੈਂਪਟ ਕਰ ਲਓ ਜਿਹੜੇ ਆਉਂਦੇ ਹੈਗੇ ਆ, ਠੀਕ ਹੈ। ਸੋ ਕੁਛ ਨਹੀਂ, ਪੇਪਰ ਆ, ਜਸਟ ਨੋਰਮਲ ਲਓ। ਬਹੁਤ ਸਾਰੇ ਬੱਚੇ ਪੈਨਿਕ ਕਰ ਰਹੇ, ਸਾਨੂੰ ਇਹ ਹੋ ਰਿਹਾ, ਸਾਨੂੰ ਉਹ ਹੋ ਰਿਹਾ, ਡਰ ਲੱਗ ਰਿਹਾ, ਬਹੁਤ ਜ਼ਿਆਦਾ ਆ ਰਹੀਆਂ ਹੈਗਾ ਰਿਸਪੌਂਸ। ਕੁਛ ਨਹੀਂ ਹੈਗਾ, ਜਸਟ ਇੱਕ ਪੇਪਰ ਆ ਨੋਰਮਲ, ਠੀਕ ਹੈ। ਐਡਾ ਵੀ ਕੋਈ ਹੈ ਨਹੀਂ ਚੀਜ਼ ਕਿ ਨਿਕਲ ਜਾਏ, ਬਹੁਤ ਵਧੀਆ। ਤੁਸੀਂ ਮਿਹਨਤ ਕੀਤੀ ਹੋਈ ਹੈ, ਮੇਰੇ ਨਾਲ ਜੁੜੇ ਹੋਏ ਆ 3, 3.5 ਮਹੀਨੇ ਤੋਂ, ਮੈਂ ਦੇਖਿਆ ਤੁਹਾਡੀ ਮਿਹਨਤ, ਤੁਸੀਂ ਕਰ ਸਕਦੇ ਹੈਗੇ ਤੇ ਤੁਸੀਂ ਕਰ ਵੀ ਲੈਣਾ ਹੈਗਾ ਆ, ਠੀਕ ਹੈ। ਬਾਕੀ ਆਪਣੇ ਵੱਲੋਂ ਪੂਰਾ ਐਫਰਟ ਲਾਓ, ਮਿਹਨਤ ਤੁਸੀਂ ਕੀਤੀ ਹੋਈ ਹੈਗੀ ਆ, ਬਾਕੀ ਉਸ ਉੱਪਰ ਵਾਲੇ ਦੇ ਹੱਥ ਛੱਡ ਦਿਓ। ਜਦੋਂ ਵੀ ਡਰ ਲੱਗਾ, ਆਪਣੇ ਆਪ ਨੂੰ ਕਹੋ ਕਿ ਮੇਰਾ ਰੱਬ ਜੋ ਕਰੇਗਾ ਮੇਰੇ ਲਈ ਵਧੀਆ ਹੀ ਕਰੇਗਾ। ਨਿਕਲ ਜਾਏ, ਬਹੁਤ ਵਧੀਆ ਗੱਲ ਆ। ਜੇ ਨਹੀਂ ਵੀ ਨਿਕਲਦਾ ਹੈਗਾ ਤਾਂ ਐਡੀ ਵੱਡੀ ਕੋਈ ਗੱਲ ਨਹੀਂ ਹੈ। ਇੱਕ ਪੇਪਰ ਕਰਕੇ ਤੁਹਾਡਾ ਸਾਰਾ ਨਹੀਂ ਕੁਝ ਖਤਮ ਹੋ ਜਾਂਦਾ ਹੈਗਾ। ਕੀ ਪਤਾ ਤੁਹਾਡੇ ਲਈ ਅੱਗੇ ਹੋਰ ਓਪਰਚੁਨਿਟੀਜ਼, ਕੀ ਪਤਾ ਨਹੀਂ ਬਹੁਤ ਸਾਰੀਆਂ ਓਪਰਚੁਨਿਟੀਜ਼ ਹੋਣਗੀਆਂ। ਤਾਂ ਆਪਣੇ ਵੱਲੋਂ ਆਪਣਾ ਬੈਸਟ ਦਿਓ, ਠੀਕ ਹੈ। ਤੁਹਾਡਾ ਜ਼ਰੂਰ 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 ਨਿਕਲੇਗਾ। ਬਸ ਪੈਨਿਕ ਹੋ ਕੇ ਜੋ ਚੀਜ਼ਾਂ ਆਉਂਦੀਆਂ ਉਹਨੂੰ ਵੀ ਭੁਲਾ ਨਾ ਦਿਓ, ਠੀਕ ਹੈ। ਮੈਂ ਫਿਰ ਕਹਿ ਦੇਵਾਂ, ਇੰਨਾ ਲੋਡ ਨਹੀਂ ਲੈਣਾ। ਕੁਛ ਬੱਚੇ ਕਹਿ ਰਹੇ ਸੀ ਸਾਡੀ ਤਬੀਅਤ ਖਰਾਬ ਹੋ ਗਈ ਆ ਜਾਂ ਇਹ ਹੋ ਗਿਆ ਜਾਂ ਉਹ ਹੋ ਗਿਆ ਹੈਗਾ। ਜਸਟ ਇੱਕ ਪੇਪਰ ਆ, ਮੈਨੂੰ ਪਤਾ ਇਹਦੇ ਨਾਲ ਸਾਡੇ ਸੁਪਨੇ ਜੁੜੇ ਹੋਏ ਆ, ਸਰਕਾਰੀ ਪੇਪਰ ਹੈਗਾ, ਬਟ ਇੰਨੀ ਵੀ ਕੀ ਟੈਨਸ਼ਨ ਲੈਣੀ ਕਿ ਸਾਡਾ ਤਬੀਅਤ ਖਰਾਬ ਹੋ ਜਾਏ ਤੇ ਬਾਅਦ ਸਾਨੂੰ ਪੇਪਰ ਦੇਣ ਲੱਗਿਆ ਵੀ ਹੋਰ ਜ਼ਿਆਦਾ ਪ੍ਰੋਬਲਮ ਆਵੇ। ਸੋ ਕੋਈ ਲੋਡ ਨਹੀਂ ਲੈਣਾ, ਕੋਈ ਕੁਛ ਨਹੀਂ ਲੈਣਾ, ਇੱਕ ਨੋਰਮਲ ਪੇਪਰ ਆ। ਬਸ ਆਪਣੀਆਂ ਸਾਰੀਆਂ ਚੀਜ਼ਾਂ ਲੈ ਕੇ ਜਾਇਓ, ਆਪਣਾ ਸਮਾਨ ਪਹਿਲੇ ਹੀ ਪੈਕ ਕਰ ਲਓ, ਟਾਈਮ ਤੋਂ ਪਹਿਲਾਂ ਪਹੁੰਚ ਜਾਓ। ਕੁਛ ਬੱਚਿਆਂ ਦੇ ਸੈਂਟਰ ਕਾਫੀ ਜ਼ਿਆਦਾ ਦੂਰ ਆਏ ਹੋਏ ਸੀਗੇ, ਠੀਕ ਹੈ। ਉਹ ਟਾਈਮ ਤੋਂ ਪਹਿਲਾਂ ਨਿਕਲ ਜਾਓ ਤਾਂ ਕਿ ਤੁਸੀਂ ਪਹੁੰਚ ਪਾਓ, ਕਿਉਂਕਿ ਸਰਕਾਰੀ ਪੇਪਰ ਹੈਗਾ ਆ, ਬਹੁਤ ਸਾਰੀ ਚੀਜ਼ਾਂ ਦੇਖਣੀਆਂ ਪੈਂਦੀਆਂ, ਬਾਇਓਮੈਟ੍ਰਿਕ ਜਾ ਕੇ ਕਰਵਾਉਣੀ ਹੈਗੀ ਆ, ਜਿਹੜੀ ਸੀਟ ਤੁਹਾਨੂੰ ਅਸਾਈਨ ਹੋਈ ਹੈਗੀ ਆ ਉਹਦੇ 'ਤੇ ਬਹਿਣਾ ਹੈਗਾ ਆ। ਰੂਲਸ ਇੰਸਟਰਕਸ਼ਨਸ ਪੁੱਛ ਲਓ ਉੱਥੇ, ਰਫ ਵਰਕ ਲਈ ਤੁਹਾਨੂੰ ਇੱਕ ਲਾਸਟ 'ਤੇ ਮਿਲ ਜਾਏਗਾ, ਜਿਹੜੀ ਬੁੱਕਲੇਟ ਹੋਏਗੀ, ਕੁਐਸਚਨ ਬੁੱਕਲੇਟ ਦੇ ਪੇਜ ਹੋਏਗਾ। ਬਾਕੀ ਤੁਸੀਂ ਇੰਸਟਰਕਸ਼ਨਸ ਉੱਥੋਂ ਤੁਸੀਂ ਅੰਦਰੋਂ ਇਨਵਿਜੀਲੇਟਰ ਤੋਂ ਪੁੱਛ ਸਕਦੇ ਹੈਗੇ ਹੋ, ਤੁਹਾਨੂੰ ਦੱਸ ਵੀ ਦੇਣਗੇ।
ਮੈਂ ਫਿਰ ਇੱਕ ਵਾਰ ਮੈਂਸ਼ਨ ਕਰਦਾ, ਜਿਨ੍ਹਾਂ ਬੱਚਿਆਂ ਨੇ ਸੋਚ ਸੋਚ ਕੇ ਆਪਣੀ ਤਬੀਅਤ ਖਰਾਬ ਕੀਤੀ ਹੋਈ ਹੈ, ਜਸਟ ਇੱਕ ਪੇਪਰ ਆ, ਕੁਛ ਨਹੀਂ ਹੁੰਦਾ। ਅਗਰ ਇੱਕ ਨਹੀਂ ਨਿਕਲਿਆ, ਹੋਰ ਨਿਕਲ ਜਾਏਗਾ। ਬਟ ਮੈਨੂੰ ਪਤਾ, ਮੈਂ ਤੁਹਾਨੂੰ 3, 3.5 ਮਹੀਨੇ ਤੋਂ ਦੇਖਿਆ ਹੈਗਾ ਕਿ ਤੁਹਾਡਾ ਪੇਪਰ ਜ਼ਰੂਰ ਨਿਕਲ ਜਾਣਾ। ਅਤੇ ਮੈਂ ਇੱਕ ਗੱਲ ਅਨਾਊਂਸ ਕਰਦਾ, ਤੁਸੀਂ ਕਿਹਾ ਸੀਗਾ ਕਿ ਤੁਹਾਨੂੰ ਮੇਰੇ ਵੱਲੋਂ ਗਿਫਟ ਚਾਹੀਦਾ, ਅਤੇ ਡੈਫੀਨੇਟਲੀ ਜਿਹੜੇ ਜਿਹੜੇ ਬੱਚੇ ਪਾਸ ਹੋ ਕੇ ਆਓਗੇ, ਮੈਂ ਚਾਹੁੰਦੀ ਹਾਂ ਰੱਬ ਕਰੇ ਤੁਸੀਂ ਸਾਰਿਆਂ ਦਾ ਤੁਹਾਡਾ ਪੇਪਰ ਨਿਕਲੇ, ਤੁਸੀਂ ਪਾਸ ਹੋਵੋ, ਤੁਹਾਡੇ ਸੁਪਨੇ ਸਾਕਾਰ ਹੋਣ। ਅਤੇ ਜਿਨ੍ਹਾਂ ਜਿਨ੍ਹਾਂ ਦਾ ਹੋਏਗਾ, ਉਹਨਾਂ ਲਈ ਮੇਰੇ ਵੱਲੋਂ ਇੱਕ ਗਿਫਟ ਰੈਡੀ ਹੋਏਗਾ, ਠੀਕ ਹੈ, ਮਿਲੇਗਾ। ਅਤੇ ਉਮੀਦ ਆ ਕਿ ਤੁਹਾਡੇ ਵਿੱਚੋਂ ਬਹੁਤਿਆਂ ਦੇ ਪੇਪਰ ਕਲੀਅਰ ਹੋਏਗਾ ਅਤੇ ਅਸੀਂ ਪੋਡਕਾਸਟ ਦੇ ਵਿੱਚ ਮਿਲਾਂਗੇ, ਜੋ ਕਿ ਤੁਹਾਡੇ ਨਾਲ ਵਾਅਦਾ ਸੀ ਪੋਡਕਾਸਟ ਅਸੀਂ ਕਰਨਾ ਹੈਗਾ, ਅਤੇ ਡੈਫੀਨੇਟਲੀ ਪੋਡਕਾਸਟ ਕਰਾਂਗੇ। ਇੱਕ ਗੱਲ ਯਾਦ ਰੱਖੋ, ਪੇਪਰ ਦੇ ਕੇ ਆਉਣ ਤੋਂ ਬਾਅਦ ਮੈਨੂੰ WhatsApp number ਮੈਂ ਮੈਂਸ਼ਨ ਕਰ ਦੇਣੀ ਹੈਗੀ ਆ, ਠੀਕ ਹੈ, 9878613701 01, ਇਸ ਨੰਬਰ 'ਤੇ ਮੈਨੂੰ ਆਪਣੇ ਕੁਐਸਚਨ ਪੇਪਰ ਜ਼ਰੂਰ ਭਿਜਵਾ ਦਿਓ, ਪਲੱਸ ਆਪਣਾ ਰਿਸਪੋਂਸ ਜ਼ਰੂਰ ਦਿਓ, ਕਿਉਂਕਿ ਉੱਦਣ ਤੁਹਾਡਾ ਪੇਪਰ ਨਹੀਂ ਹੋਣਾ, ਉੱਦਣ ਮੇਰਾ ਪੇਪਰ ਵੀ ਹੋਣਾ ਆ। 3.5 ਮਹੀਨਿਆਂ ਦੀ ਸਾਡੀ ਜਰਨੀ ਹੈਗੀ ਆ। ਕਿਤੇ ਨਾ ਕਿਤੇ ਟੀਚਰ ਦਾ ਵੀ ਅਸੀਂ ਆਪਣਾ ਬੈਸਟ ਕਰ ਦਿੰਦੇ ਹੈਗੇ ਆ, ਬਾਕੀ ਅਸੀਂ ਤੁਹਾਡੇ 'ਤੇ ਡਿਪੈਂਡ ਰਹਿੰਦੇ ਹਾਂ ਕਿ ਤੁਸੀਂ ਕਿੱਦਾਂ ਦਾ ਕਰਕੇ ਆਉਂਦੇ ਹੈਗੇ ਆ, ਠੀਕ ਹੈ। ਸਾਰੇ ਤਰ੍ਹਾਂ ਦਾ ਲੈਵਲ ਤੁਹਾਨੂੰ ਕਰਾਤਾ, ਟਫ ਵੀ ਕਰਾਤਾ, ਆਸਾਨ ਵੀ ਕਰਾਤਾ, ਤਾਂ ਕਿ ਤੁਹਾਨੂੰ ਸਾਰੀਆਂ ਚੀਜ਼ਾਂ ਆਉਂਦੀਆਂ ਹੋਣ। ਆਪਣਾ ਕੁਐਸਚਨ ਪੇਪਰ ਜ਼ਰੂਰ ਮੈਨੂੰ ਭੇਜਿਓ, ਪਲੱਸ ਆਪਣਾ ਰਿਸਪੋਂਸ ਕਿ ਤੁਹਾਡਾ ਕਿੱਦਾਂ ਦਾ ਹੋਇਆ, ਤਾਂ ਕਿ ਮੇਰੀ ਟੈਨਸ਼ਨ ਵੀ ਥੋੜ੍ਹੀ ਘੱਟ ਜਾਏ, ਕਿਉਂਕਿ ਤੁਹਾਡਾ ਪੇਪਰ ਹੈਗਾ, ਤੁਸੀਂ ਆਪਣੀ ਆਪਣੀ ਲੈਣੀ, ਮੈਨੂੰ ਤੁਹਾਡੇ ਸਾਰਿਆਂ ਦੀ ਹੀ ਹੈਗੀ ਆ। ਚਲੋ, ਬਾਬਾ ਜੀ ਮੂਹਰੇ ਅਰਦਾਸ ਆ, ਤੁਸੀਂ ਮਿਹਨਤ ਕੀਤੀ ਆ, ਤੁਹਾਡੀ ਸਾਕਾਰ ਹੋਵੇ, ਠੀਕ ਹੈ। ਬਾਕੀ ਉਮੀਦ ਆ ਤੁਹਾਡੇ ਵਿੱਚੋਂ ਬਹੁਤ ਸਾਰੇ ਬੱਚਿਆਂ ਦਾ ਮਿਲੇਗਾ ਅਤੇ ਮੇਰੇ ਵੱਲੋਂ ਗਿਫਟ ਵੀ ਰੈਡੀ ਹੋਣਗੇ ਅਤੇ ਅਸੀਂ ਪੋਡਕਾਸਟ ਵੀ ਕਰਾਂਗੇ ਉਸ ਚੀਜ਼ ਦਾ। ਬਾਕੀ ਐਡੀ ਜ਼ਿਆਦਾ ਟੈਨਸ਼ਨ ਜਾਂ ਲੋਡ ਨਹੀਂ ਲੈਣਾ ਹੈਗਾ, ਜਿਨ੍ਹਾਂ ਨੇ ਆਪਣੀ ਤਬੀਅਤ ਖਰਾਬ ਕੀਤੀ ਹੋਈ ਹੈ, ਕੁਛ ਐਡਾ ਸੀਨ ਨਹੀਂ ਹੈਗਾ। ਅਸੀਂ ਸ਼ਾਮ ਨੂੰ ਐਗਜ਼ਾਮ ਤੋਂ ਬਾਅਦ ਤੁਹਾਨੂੰ ਕੀ ਮਿਲਾਂਗੇ, ਇੱਕ ਐਨਾਲਿਸਿਸ ਜ਼ਰੂਰ ਕਰਾਂਗੇ ਐਗਜ਼ਾਮ ਦਾ, ਤਾਂ ਕਿ ਤੁਹਾਨੂੰ ਥੋੜ੍ਹਾ ਜਿਹਾ ਆਈਡੀਆ ਲੱਗ ਜਾਏ, ਠੀਕ ਹੈ। ਅਤੇ ਇੰਨਾ ਲਾਸਟ ਇਹ ਵੀਡੀਓ ਇਹੀ ਕਹਿ ਕੇ ਖਤਮ ਕਰਦੀ ਹਾਂ, ਜਦੋਂ ਟੈਨਸ਼ਨ ਆਵੇ ਬਸ ਇੰਨਾ ਕੁ ਕਹਿ ਦਿਓ, ਜੋ ਮੇਰਾ ਮਾਲਕ ਰੱਬ ਕਰੇਗਾ, ਜਿਸ ਵੀ ਭਗਵਾਨ ਨੂੰ ਤੁਸੀਂ ਮੰਨਦੇ ਆ, ਉਹ ਮੇਰੇ ਲਈ ਵਧੀਆ ਹੀ ਕਰੇਗਾ। ਜਸਟ ਇੱਕ ਪੇਪਰ, ਆਪਣੀ ਤਬੀਅਤ ਖਰਾਬ ਕਰਨ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ ਆ, ਠੀਕ ਹੈ। ਹੋ ਜਾਣਾ, ਬਹੁਤ ਆਸਾਨੀ ਨਾਲ ਹੋ ਜਾਣਾ, ਬਸ ਪੈਨਿਕ ਨਹੀਂ ਕਰਨਾ। ਪੈਨਿਕ ਕਰਕੇ ਜੋ ਆਉਂਦਾ ਹੋਇਆ ਖਰਾਬ ਕਰ ਦੋਗੇ। ਜੋ ਹੋਏਗਾ ਵਧੀਆ ਹੋਏਗਾ, ਰਿਲੈਕਸ ਰਹੋ, ਚਿਲ ਰਹੋ, ਪੜ੍ਹਿਆ ਹੋਇਆ ਨਾ ਕੁਛ ਗਲਤ ਨਹੀਂ ਹੁੰਦਾ। ਨੈਗੇਟਿਵ ਮਾਰਕਿੰਗ ਕਰਕੇ ਪੈਨਿਕ ਨਹੀਂ ਲੈਣੀ, ਕੁਛ ਨਹੀਂ ਹੁੰਦਾ, ਠੀਕ ਹੈ। ਮਿਲਦੇ ਆ ਐਗਜ਼ਾਮ ਤੋਂ ਬਾਅਦ। ਮੈਨੂੰ ਆਪਣੇ ਕੁਐਸਚਨ ਪੇਪਰ ਸੈਂਡ ਕਰਨਾ ਨਾ ਭੁੱਲਿਓ, ਪਲੱਸ ਆਪਣੇ ਰਿਸਪੋਂਸਿਸ, ਠੀਕ ਹੈ। ਪੜ੍ਹ ਲਓ। ਜਿਨ੍ਹਾਂ ਨੇ ਦੂਰ ਜਾਣਾ ਹੈਗਾ, ਥੋੜ੍ਹੀ ਜਿਹੀ ਰੈਸਟ, ਮਤਲਬ ਉਹ ਆਪਣੇ ਆਪ ਨੂੰ ਥੋੜ੍ਹਾ ਨਾਲ ਆਪਣਾ ਸਾਮਾਨ, ਪਾਣੀ ਵਗੈਰਾ ਪ੍ਰੋਪਰ ਲੈ ਕੇ ਚੱਲੋ। ਇੱਕ ਬਾਲ ਪੁਆਇੰਟ ਜਿਹੜੀ ਪੈਨ ਤੁਸੀਂ ਲੈਣੀ ਹੈਗੀ ਆ, ਬਾਲ ਜਾਂ blue, sorry, black and blue, ਜੋ ਵੀ ਪੈਨ ਲੈਣੀ ਹੈਗੀ ਆ, ਕੋਸ਼ਿਸ਼ ਕਰਿਓ ਉਹਦੀ ਬਾਡੀ ਥੋੜ੍ਹੀ ਟਰਾਂਸਪੇਰੈਂਟ ਹੋਵੇ ਤਾਂ ਕਿ ਕੋਈ ਇਸ਼ੂ ਨਾ ਹੋਵੇ। ਬਾਕੀ ਇਸ ਅਟੈਸਟਡ ਵਾਲੇ ਉਮੀਦ ਆ ਕਿ ਤੁਸੀਂ ਕਰਾ ਲਏ ਹੋਣੇ ਆ, ਕਿਉਂਕਿ ਅੱਜ ਸੰਡੇ ਹੈਗਾ, ਠੀਕ ਹੈ। ਆਲ ਦਾ ਬੈਸਟ ਤੁਹਾਡੇ ਸਾਰਿਆਂ ਨੂੰ, ਸਾਰਾ ਕੁਛ ਵਧੀਆ ਹੀ ਹੋਏਗਾ। ਆਲ ਦਾ ਬੈਸਟ।